Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਆਫੀਸ਼ੀਅਲ ਲੈਟਰ ਜਾਰੀ ਹੋਇਆਗਾ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਤਾਂ ਦੇਖਦੇ ਹਾਂ ਕਿ ਇਸ ਵੀਡੀਓ ਵਿੱਚ, ਇਸ ਨੋਟੀਫਿਕੇਸ਼ਨ ਵਿੱਚ ਕੀ ਦੱਸਿਆ ਗਿਆ ਹੈ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਗਰ ਚੈਨਲ ਤੇ ਨਵੇਂ ਤਾਂ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਹਾਂਜੀ, ਤਾਂ ਦੇਖੋ, ਵੱਲੋਂ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਸਕੂਲ ਮੁਖੀ, ਇਸ ਦਾ ਜੋ ਨੰਬਰ ਹੈਗਾ। ਠੀਕ ਹੈ ਜੀ। ਵਿਸ਼ਾ ਇਸ ਦਾ ਹੈਗਾ ਰਾਜ ਦੇ ਸਮੂਹ ਸਕੂਲਾਂ ਵਿੱਚ ਛੇਵੀਂ ਤੋਂ ਅੱਠਵੀਂ ਜਮਾਤ ਲਈ ਬੈਗਲੈਸ ਡੇ ਨੂੰ ਇੰਪਲੀਮੈਂਟ ਕਰਵਾਉਣ ਸੰਬੰਧੀ। ਠੀਕ ਹੈ ਜੀ। ਤਾਂ ਜੋ ਆਪਣਾ ਅੱਜ ਦਾ ਇਹ ਆਫੀਸ਼ੀਅਲ ਲੈਟਰ ਹੈਗਾ, ਇਹ pseb board ਵੱਲੋਂ ਜਾਰੀ ਕੀਤਾ ਹੈ, ਜੋ ਕਿ ਛੇਵੀਂ ਤੋਂ ਅੱਠਵੀਂ ਕਲਾਸ ਦੇ ਸਟੂਡੈਂਟ ਹੈਗੇ, ਉਹਨਾਂ ਦੇ ਲਈ ਹੈ ਇਨਫੋਰਮੇਸ਼ਨ ਵੀ ਬੈਗਲੈਸ ਡੇ ਨੂੰ ਇੰਪਲੀਮੈਂਟ ਕਰਵਾਉਣ ਦੇ ਲਈ ਇਹ ਆਫੀਸ਼ੀਅਲ ਲੈਟਰ ਜੋ ਕਿ ਜਾਰੀ ਹੋਇਆ। ਤਾਂ ਦੇਖਦੇ ਹਾਂ ਇਸ ਵਿੱਚ ਕੀ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ। ਹਾਂਜੀ, ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ। ਵਿਦਿਆਰਥੀਆਂ ਵਿੱਚ ਰਚਨਾਤਮਕਤਾ, ਇੱਕੀਵੀਂ ਸਦੀ ਦੀਆਂ ਵੱਖ-ਵੱਖ ਕੁਸ਼ਲਤਾਵਾਂ ਤੇ ਵੱਖ-ਵੱਖ ਵਿਸ਼ਿਆਂ ਵਿੱਚ ਦਿਲਚਸਪੀ ਵਧਾਉਣ ਲਈ ਐਕਸਪੈਰੀਮੈਂਟਲ ਲਰਨਿੰਗ ਅਤੇ ਆਊਟ ਆਫ ਕਲਾਸਰੂਮ ਐਕਸਪੋਜ਼ ਦੀ ਅਹਿਮ ਭੂਮਿਕਾ ਹੁੰਦੀ ਹੈ। ਇਸ ਲਈ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨ ਲਈ ਰਾਜ ਦੇ ਸਮੂਹ ਸਕੂਲਾਂ ਵਿੱਚ ਬੈਗਲੈਸ ਡੇ ਕੰਡਕਟ ਕਰਵਾਏ ਜਾਂਦੇ ਹਨ, ਜਿਸ ਦੌਰਾਨ ਵਿਦਿਆਰਥੀਆਂ ਨੂੰ ਐਕਸਪੈਰੀਮੈਂਟਲ ਲਰਨਿੰਗ ਅਤੇ ਆਊਟ ਆਫ ਕਲਾਸਰੂਮ ਐਕਸਪੋਜ਼ਰ ਸੰਬੰਧੀ ਗਤੀਵਿਧੀਆਂ ਕਰਵਾਈਆਂ ਜਾਣੀਆਂ ਹਨ। ਇਸ ਸੰਬੰਧੀ ਰਾਜ ਦੇ ਸਮੂਹ ਸਕੂਲਾਂ ਵਿੱਚ ਹੇਠ ਲਿਖੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ। ਹਾਂਜੀ, ਦੇਖ ਲੈਂਦੇ ਹਾਂ। ਹਰ ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਰਾਜ ਦੇ ਸਮੂਹ ਸਕੂਲਾਂ ਵਿੱਚ ਛੇਵੀਂ ਤੋਂ ਅੱਠਵੀਂ ਜਮਾਤਾਂ ਦੇ ਲਈ ਬੈਗਲੈਸ ਡੇ ਦੇ ਤੌਰ ਤੇ ਮਨਾਇਆ ਜਾਵੇ, ਜਿਸ ਵਿੱਚ ਹੇਠ ਲਿਖੀਆਂ ਗਤੀਵਿਧੀਆਂ ਕਰਵਾਈਆਂ ਜਾ ਸਕਦੀਆਂ ਹਨ। ਠੀਕ ਹੈ ਜੀ। ਤਾਂ ਦੇਖੋ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਹੋ ਸਕਦੀਆਂ ਇਹਦੇ ਵਿੱਚ, ਜਿਵੇਂ ਆ visit to monuments of historical, cultural and tourist importance, museum, science park, sports stadium, hospitals, post office, bank, industry etcetera. ਠੀਕ ਹੈ ਜੀ। ਜਾਂ ਤੁਹਾਨੂੰ ਟੂਰ ਕਰਵਾਇਆ ਜਾਊਗਾ, ਜਿਵੇਂ ਕਿ ਕਿਸੇ ਮਿਊਜ਼ੀਅਮ ਵਿੱਚ, ਸਾਇੰਸ ਪਾਰਕ ਵਿੱਚ, ਸਪੋਰਟਸ ਸਟੇਡੀਅਮ ਵਿੱਚ, ਹਸਪੀਟਲ ਵਿੱਚ, ਪੋਸਟ ਆਫਿਸ, ਬੈਂਕ, ਇੱਥੇ ਤੁਹਾਨੂੰ ਲਿਜਾਇਆ ਜਾ ਸਕਦਾ ਹੈਗਾ ਜਿਸ ਦਿਨ ਤੁਹਾਡਾ ਬੈਗਲੈਸ ਡੇ ਹੋਵੇਗਾ। ਨੈਕਸਟ ਹੈਗਾ ਬੈਸਟ ਆਊਟ ਆਫ ਵੇਸਟ।
Embroidery like phulkari, cross stitch etcetera, wall hanging, soft toys. ਤੁਹਾਨੂੰ ਇਸ ਦਾ ਵੇਸਟ ਮਟੀਰੀਅਲ ਜੋ ਹੁੰਦੇ ਆ, ਉਸ ਉਸ ਦੇ ਬਾਰੇ ਦੱਸਿਆ ਜਾਊ ਕਿ ਕਿਵੇਂ ਤੁਸੀਂ ਇਹਨਾਂ ਨੂੰ ਯੂਜ਼ ਕਰਕੇ ਇਹ ਸਾਰੀਆਂ ਚੀਜ਼ਾਂ ਜੋ ਕਿ ਤਿਆਰ ਕਰ ਸਕਦੇ ਹੋਗੇ। ਠੀਕ ਹੈ ਜੀ। Educational game, sports, small inter class quiz, kabaddi, ਪੀਹੂ, ਇਹ ਸਾਰੇ ਜੋ ਕਿ ਗੇਮਸ ਕਰਵਾਏ ਜਾ ਸਕਦੇ ਹਨ। Next, hygienic and cleanliness seminar on physical and personal hygiene, cleanliness drive in the school classroom. ਠੀਕ ਹੈ ਜੀ, ਤੁਹਾਨੂੰ ਹਾਈਜੀਨਿਕ ਬਾਰੇ ਨੌਲੇਜ ਦਿੱਤੀ ਜਾਊਗੀ, ਕਲੀਨਿੰਗ ਬਾਰੇ ਦੱਸਿਆ ਜਾਊਗਾ, ਸਰੀਰਕ ਤੌਰ 'ਤੇ ਕਿਵੇਂ ਤੁਸੀਂ ਸਾਫ਼ ਸਫਾਈ ਰੱਖਦੇ ਆ ਆਪਣੇ ਆਲੇ ਦੁਆਲੇ ਦੀ, ਉਸ ਦੇ ਬਾਰੇ ਸੈਮੀਨਾਰ ਕੀਤੇ ਜਾਣਗੇ ਤੁਹਾਡੇ। ਠੀਕ ਹੈ ਜੀ। ਇਨਵਾਇਰਮੈਂਟਲ ਐਂਡ ਗ੍ਰੀਨਿੰਗ ਐਕਟੀਵਿਟੀ, ਤਾਂ ਵਾਤਾਵਰਨ ਅਤੇ ਤੁਹਾਨੂੰ ਗ੍ਰੀਨਿੰਗ ਐਕਟੀਵਿਟੀਜ਼ ਬਾਰੇ ਦੱਸਿਆ ਜਾਊਗਾ। Music and cultural activity like singing, Giddha, bhangra etcetera, ਇਹ ਸਾਰੀਆਂ ਐਕਟੀਵਿਟੀਜ਼ ਕਰਾਈ ਜਾਈ ਕਰਾਈਆਂ ਜਾਣਗੀਆਂ। ਠੀਕ ਹੈ ਜੀ। Interaction with the local class craftsman, artisan like carpenter, gardener, potter, artist etcetera, ਇਹ ਸਾਰੇ ਜੋ ਕਿ ਤੁਹਾਨੂੰ ਕਰਵਾਏ ਜਾਣਗੇ। Value and peace education, story telling, poster making etcetera. ਠੀਕ ਹੈ ਜੀ। ਨੈਕਸਟ ਹੈਗਾ scrap creation, kite making, clay craft, paper craft etcetera. ਠੀਕ ਹੈ ਜੀ, ਇਹ ਸਾਰੇ ਤੁਹਾਡੇ ਜੋ ਕਿ ਸਬਜੈਕਟ ਹੋਣਗੇ ਜਿਨ੍ਹਾਂ 'ਤੇ ਤੁਹਾਨੂੰ ਐਕਟੀਵਿਟੀਜ਼ ਕਰਵਾਈਆਂ ਜਾਣਗੀਆਂ। ਠੀਕ ਹੈ ਜੀ। ਹਾਂਜੀ, ਕੁਛ ਇਹ ਵਾਲੀਆਂ ਜੋ ਕਿ ਐਕਟੀਵਿਟੀਜ਼ ਨੇ, project based activities like interdisciplinary project can be assigned to student in groups. Cyber security, next, training and usability of information. ਠੀਕ ਹੈ ਜੀ, ਇਹ ਸਾਰੀਆਂ ਜੋ ਕਿ ਕਰਵਾਈਆਂ ਜਾਣ ਐਕਟੀਵਿਟੀਜ਼ ਇਹ ਵਾਲੀਆਂ ਦੇਖ ਸਕਦੇ ਹੋ ਤੁਸੀਂ। ਨੈਕਸਟ ਹੈਗਾ, ਉਪਰੋਕਤ ਗਤੀਵਿਧੀਆਂ ਕਰਵਾਉਣ ਤੋਂ ਪਹਿਲਾਂ ਸਕੂਲ ਮੁਖੀ ਇਸ ਦੇ ਸਫਲ ਸੰਚਾਲਨ ਲਈ ਯੋਜਨਾਬੰਦੀ ਕਰੇਗਾ, ਤਾਂ ਜੋ ਸਕੂਲ ਵਿੱਚ ਅਨੁਸ਼ਾਸਨ ਬਣਾਇਆ ਬਣਿਆ ਰਹੇ ਅਤੇ ਹਰੇਕ ਵਿਦਿਆਰਥੀ ਦੀ ਇਹ ਗਤੀਵਿਧੀ ਵਿੱਚ ਸ਼ਮੂਲੀਅਤ ਨੂੰ ਯਕੀਨੀ ਬਣਾਇਆ ਜਾਵੇ। ਠੀਕ ਹੈ ਜੀ। ਨੈਕਸਟ ਹੈਗਾ, ਉਪਰੋਕਤ ਤੋਂ ਇਲਾਵਾ ਸਕੂਲ ਆਪਣੇ ਪੱਧਰ 'ਤੇ ਵੀ ਗਤੀਵਿਧੀਆਂ ਕਰਵਾ ਸਕਦੇ ਹਨ ਜੋ ਕਿ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਵਿੱਚ ਮਦਦਗਾਰ ਹੋਣ। ਇਹ ਗਤੀਵਿਧੀਆਂ ਵਿਦਿਆਰਥੀਆਂ ਦੇ ਅਕਾਦਮਿਕ ਅਤੇ ਸਹਿ ਅਕਾਦਮਿਕ ਵਿਕਾਸ ਵਿੱਚ ਸਹਾਈ ਹੋਣ। ਨੈਕਸਟ ਹੈਗਾ, ਹਰੇਕ ਬੈਗਲੈਸ ਡੇ ਦੀ ਰਿਪੋਰਟ ਪੱਤਰ ਨਾਲ ਨੱਥੀ ਪ੍ਰੋਫਾਰਮੇ ਵਿੱਚ ਤਿਆਰ ਕਰਕੇ ਸਕੂਲ ਮੁਖੀ ਆਪਣੇ ਰਿਕਾਰਡ ਵਿੱਚ ਰੱਖਣਗੇ ਅਤੇ ਸਕੂਲ ਜ਼ਿਲ੍ਹਾ ਸਿੱਖਿਆ ਅਫਸਰ ਆਪਣੇ ਜ਼ਿਲ੍ਹੇ ਦੀ ਰਿਪੋਰਟ ਸਮੇਤ ਤਸਵੀਰਾਂ ਕੰਪਾਈਲ ਕਰਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਹੈੱਡ ਆਫਿਸ ਵਿਖੇ ਸਬਮਿਟ ਕਰਨਗੇ। ਠੀਕ ਹੈ ਜੀ, ਇਹ ਜੋ ਕਿ ਸਾਈਟ ਦਿੱਤੀ ਗਈ ਹੈਗੀ ਜਿਸ 'ਤੇ ਤੁਸੀਂ ਅਪਲੋਡ ਕਰਨਾ।
ਤੁਹਾਡੀ ਐਕਟੀਵਿਟੀ ਦੀਆਂ ਪਿਕਚਰਸ ਹੋਣਗੀਆਂ, ਉਹ ਅਪਲੋਡ ਕੀਤੀਆਂ ਜਾਣਗੀਆਂ। ਠੀਕ ਹੈ ਜੀ। ਹਾਂਜੀ, ਅੱਗੇ ਹੈਗਾ, ਇਹਨਾਂ ਹਦਾਇਤਾਂ ਦੀ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਠੀਕ ਹੈ ਜੀ। ਤਾਂ ਇਹਨਾਂ ਜੋ ਕਿ ਇੰਸਟਰਕਸ਼ਨ ਦਿੱਤੀਆਂ ਗਈਆਂ ਇਸ ਆਫੀਸ਼ੀਅਲ ਲੈਟਰ ਦੇ ਵਿੱਚ, ਉਹਨਾਂ ਨੂੰ ਜੋ ਕਿ ਪਾਲਣਾ ਕਰਨੀ ਉਹਨਾਂ ਦੀ ਜ਼ਰੂਰੀ ਸਮਝੀ ਗਈ ਹੈ। ਇਸ ਲਈ ਇਹ ਸਾਰਾ ਫੈਸਲਾ ਜੋ ਕਿ ਸਾਰੇ ਸਕੂਲਾਂ 'ਤੇ ਲਾਗੂ ਹੁੰਦਾ ਹੈ। ਠੀਕ ਹੈ ਜੀ। ਤਾਂ ਇਹ ਸੀਗਾ ਆਪਣਾ ਅੱਜ ਦਾ ਜੋ ਕਿ ਆਫੀਸ਼ੀਅਲ ਲੈਟਰ ਸੀਗਾ, ਜੋ ਕਿ ਬੈਗਲੈਸ ਡੇ ਨੂੰ ਇੰਪਲੀਮੈਂਟ ਕਰਵਾਉਣ ਸੰਬੰਧੀ ਸੀਗਾ। ਤਾਂ ਇਸੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.